ਜਿਹੜੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ, ਹੁਣ ਉਹੀ ਜਨਤਾ ਨੂੰ ਸਿਰਫ ਮਹੂਰਤ ਲਈ ਉਹਨਾਂ ਦੇ ਪਰੇਸ਼ਾਨੀਆਂ ਆ ਰਹੀਆਂ ਨੇ। ਨਹੀਂ, ਪਰ ਆਹ ਮਹੂਰਤ ਪਿੱਛੇ ਇੱਕ ਪੁੱਲ ਰੁਕਿਆ ਹੋਇਆ, ਇੱਕ ਸਾਈਡ ਤੋਂ ਡਬਲ ਜਿਹੜੀ ਆ ਟ੍ਰੈਫਿਕ ਜਾ ਰਹੀ ਆ ਤੇ ਲੋਕੀ ਪਰੇਸ਼ਾਨ ਹੁੰਦੇ ਨੇ। ਤੁਸੀਂ ਮੈਂ ਕੋਲ ਜਾ ਕੇ ਵੀ ਦਿਖਾ ਹੀ ਦਿੰਦਾ ਤੁਹਾਨੂੰ। ਪਹਿਲਾਂ ਵੀ ਤਾਂ ਦੋਨੇ ਪਾਸੇ ਹੀ ਸੀਗਾ।
ਹਾਂ, ਪਹਿਲਾਂ ਵੀ ਦੋਨੇ ਪਾਸੇ, ਹੁਣ ਵੀ ਦੋਨੇ ਪਾਸੇ ਰਹੂਗਾ।
ਤੇ ਉਹ ਫਿਰ ਫਰਕ ਕੀ ਪਿਆ?
ਫਰਕ ਤਾਂ ਕੁਝ ਨਹੀਂ ਪੈਣਾ।
4 ਮਹੀਨੇ ਕੰਮ ਬੰਦ।
4 ਮਹੀਨੇ ਕੰਮ ਬੰਦ, ਸਾਰੇ ਕੰਮ ਬੰਦ ਕਰ ਦਿੱਤੇ।
वो देखो सब बन गया है ना, मगर अभी नहीं खुलेगा, ये मुहूर्त होगा तब।
जी, यानी कि सारी बात मुहूर्त पर है।
हाँ, मुहूर्त पर।
पर पब्लिक जाए भाड़ में, चाहे 4 किलोमीटर घूम के, चाहे सुबह शाम जहाँ बच्चे इधर स्कूल पढ़ने आते, प्रॉब्लम आए जो कोलोई रोड
वो उनसे कोई मतलब नहीं है।
ਇਹ ਕਿ ਲੱਗਦਾ ਵੀ ਕਿ ਸਰਕਾਰਾਂ ਸਿਰਫ ਆਪਣੇ ਆਪਣੇ ਜਿਹੜੇ ਮਹੂਰਤ ਨੂੰ ਜਾਂ
ਆਪਣਾ ਫਾਇਦਾ ਕਰਦੀ ਹੈ ਨਾ, ਕਿਸੇ ਦੇ ਬਾਰੇ ਥੋੜ੍ਹਾ ਸੋਚਦੀ, ਜਨਤਾ ਬਾਰੇ, ਗਰੀਬਾਂ ਨੇ ਨਹੀਂ ਸੋਚਿਆ, ਆਪਣੇ ਫਾਇਦਾ ਸੋਚਦੀ ਆ।
नहीं, जब पहले जो दोनों खुले हुए थे, पहले में और अब में क्या फर्क डाला?
कोई फर्क नहीं है।
4 ਮਹੀਨੇ ਤਾਂ ਬਿਲਕੁਲ ਹੀ ਬੰਦ ਨੇ।
ਕਿੰਨੀ ਦੂਰੋਂ ਘੁੰਮ ਕੇ ਜਾਣਾ ਪੈਂਦਾ ਜੀ?
ਉਧਰੋਂ ਕਾਫੀ 2-3 ਕਿਲੋਮੀਟਰ ਘੁੰਮ ਕੇ ਜਾਣਾ।
2-3 ਕਿਲੋਮੀਟਰ। United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਦੋਸਤੋ, ਅੱਜ ਜਿਹੜੀ ਗੱਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕਿੱਦਾਂ ਇੱਕ ਉਦਘਾਟਨ ਲਈ ਪਬਲਿਕ ਜਿੰਨੀ ਮਰਜ਼ੀ ਪਰੇਸ਼ਾਨ ਹੁੰਦੀ ਰਹੇ, ਪਰ ਸਰਕਾਰਾਂ ਨੂੰ ਸ਼ਾਇਦ ਜਿਹੜੇ ਆ ਉਹਨਾਂ ਦੇ ਉਦਘਾਟਨ ਦੇ ਬੋਰਡ ਘੱਟ ਪੈ ਗਏ ਨੇ, ਹੈਟ੍ਰਿਕ ਨਹੀਂ ਵੱਜੀ, ਤਾਂ ਕਰਕੇ ਉਹ ਇਹ ਬੋਰਡ ਲਾਉਣ ਲਈ ਸਿਰਫ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਲੁਧਿਆਣਾ ਦਾ ਇਹ ਦਮੋਰੀਆ ਪੁਲ ਦਾ ਏਰੀਆ, ਦਮੋਰੀਆ ਪੁਲ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਦਮੋਰੀਆ ਪੁਲ ਇੱਕ ਸ਼ਹਿਰ ਨੂੰ ਦੂਜੇ, ਇੱਕ ਲੁਧਿਆਣਾ ਸ਼ਹਿਰ ਨੂੰ ਸਮਝ ਲਓ ਅੰਦਰੂਨੀ ਹਿੱਸੇ ਨੂੰ ਜੋੜਦਾ ਆ, ਪਰ ਇਹਨੂੰ ਕਾਫੀ ਸਮੇਂ ਤੋਂ ਰਿਪੇਅਰ ਲਈ ਕੀਤਾ ਗਿਆ ਆ ਤੇ ਹਜੇ ਤੱਕ ਇਹਦਾ ਉਦਘਾਟਨ ਵਜੋਂ ਇਹ ਰੋਕਿਆ ਹੋਇਆ ਆ ਸ਼ਾਇਦ। ਪਰ ਲੋਕਾਂ ਨੂੰ ਰੋਜ਼ਮਰਰਾ ਦੀ ਜ਼ਿੰਦਗੀ 'ਚ ਇੱਥੇ ਲੱਖਾਂ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਜਿਹੜਾ ਦੂਜੇ ਸਾਈਡ ਦੀ ਲੋਕਾਂ ਲਈ ਖੋਲ੍ਹ ਦਿੱਤੀ ਗਈ ਹੈ ਸਾਈਡ, ਪਰ ਜਿਹੜੀ ਇਹ ਸਾਈਡ ਆ ਤੁਸੀਂ ਦੇਖ ਸਕਦੇ ਹੋ ਪੂਰੀ ਤਕਰੀਬਨ ਤਿਆਰ ਆ, ਪਰ ਸ਼ਾਇਦ ਹਜੇ ਮਹੂਰਤ ਲਈ ਖੋਲ੍ਹੀ ਨਹੀਂ ਗਈ। ਤਾਂ ਲੋਕਾਂ ਨੂੰ ਜਿਹੜੀਆਂ ਪ੍ਰੋਬਲਮ ਆਉਂਦੀਆਂ, ਉਹਨਾਂ ਦੀ ਅੱਜ ਲੋਕਾਂ ਨਾਲ ਗੱਲ ਕਰਾਂਗੇ, ਕਿਉਂਕਿ ਮਹੂਰਤ ਲਈ ਇਹ ਸ਼ਾਇਦ ਰੋਕਿਆ ਹੋਇਆ ਆ। ਸੋ ਪਹਿਲਾਂ ਤਾਂ ਇੱਥੇ ਦੁਕਾਨਦਾਰਾਂ ਨਾਲ ਹੀ ਗੱਲ ਕਰ ਲੈਂਦੇ ਆ। ਸੋ ਇਹ ਦੁਕਾਨ ਜਿਹੜੀ ਇੱਥੇ ਬਹੁਤ ਹੀ ਮਸ਼ਹੂਰ ਦੁਕਾਨ ਆ ਇੱਥੇ। ਬਾਈ ਜੀ, ਇਹ ਦਮੋਰੀਆ ਪੁਲ ਦਾ ਕੋਈ ਕੰਮ ਰੁਕਿਆ ਹੋਇਆ ਜਿਹੜਾ ਇਹਨਾਂ ਨੇ ਬੰਦ ਕੀਤਾ?
ਭਾਜੀ, ਇਹ ਥੋੜਾ ਜਿਹਾ ਜਿਹੜਾ ਅੰਦਰ ਪਾਣੀ ਪੂਣੀ ਕਹਿੰਦੇ ਉਹ ਹੋ ਰਿਹਾ, ਖੜਾ ਹੋ ਰਿਹਾ ਵਾ, ਉਹਦਾ ਥੋੜਾ ਨਿਕਾਸੀ ਕਰਕੇ ਰੁਕਿਆ ਹੋਇਆ ਵਾ।
ਭਾਜੀ, ਵੈਸੇ ਫੋਰਨ ਕੰਟਰੀ ਨਾਲ ਜੇ ਮੈਚ ਕਰੀਏ ਕਿ ਇੱਕ ਇੰਨੇ ਕੰਮ ਲਈ ਕਿੰਨੇ ਮਹੀਨਿਆਂ ਤੋਂ ਸ਼ਾਇਦ ਇਹ ਬੰਦ ਆ?
ਇਹਨੂੰ ਹੋ ਹੀ ਗਏ ਜੀ, 3-4 ਮਹੀਨੇ ਦਾ ਹੋ ਹੀ ਗਿਆ।
ਕੰਮ 'ਚ ਕਿੰਨਾ ਕੁ ਫਰਕ ਪਿਆ ਇਹਨਾਂ?
ਕੰਮ ਹੁਣ ਉਧਰਲਾ ਖੁੱਲਣ ਨਾਲ ਥੋੜਾ ਜਿਹਾ ਚੱਲਿਆ ਜੀ। ਪਹਿਲੇ ਜਦੋਂ ਦੋਨੋਂ ਬੰਦ ਸੀ, ਉਦੋਂ ਤਾਂ ਫਿਰ ਬਿਲਕੁਲ ਹੀ 10% ਵੀ ਕੰਮ ਰਹਿ ਗਿਆ ਸੀਗਾ।
ਸੋ ਕੀ ਇਹ ਸਿਰਫ ਜਿੱਦਾਂ ਸਰਕਾਰਾਂ ਮਹੂਰਤ ਕਰੀ ਜਾਂਦੀਆਂ ਟੋਇਲਟਾਂ ਦੇ ਮਹੂਰਤ, ਐਦਾਂ ਹੀ ਇਹ ਵੀ ਕਿਤੇ ਮਹੂਰਤ ਲਈ ਤਾਂ ਨਹੀਂ ਰੁਕਿਆ ਵੀ ਕਿਸੇ ਨੇ ਮਹੂਰਤ ਕਰਨਾ ਹੋਊਗਾ ਤਾਂ ਖੋਲਣਗੇ ਇੱਧਰਲੀ ਸਾਈਡ?
ਇਹ ਤਾਂ ਜੀ ਹੁਣ ਅੰਦਰਲੀ ਗੱਲ ਉਹਨਾਂ ਨੂੰ ਹੀ ਪਤਾ, ਸਾਨੂੰ ਇਸ ਬਾਰੇ ਤਾਂ ਨਹੀਂ ਹੈਗੀ ਨੌਲੇਜ। ਲੇਕਿਨ ਕੰਮ ਆਲਮੋਸਟ ਕੰਪਲੀਟ ਹੋ ਚੁੱਕਾ ਵਾ ਤੇ ਥੋੜਾ ਬਹੁਤਾ ਜਿਹੜਾ ਰਹਿੰਦਾ ਹੋਏਗਾ, ਹੋ ਸਕਦਾ ਉਹਦੇ ਕਰਕੇ ਰੁਕਿਆ ਹੋਵੇ।
ਪਰ ਸ਼ਹਿਰ ਦੇ ਅੰਦਰੂਨ ਹਿੱਸੇ ਨੂੰ ਇਹ ਜੋੜਦਾ, ਕਚਹਿਰੀਆਂ ਨੂੰ, ਫੁਹਾਰਾ ਚੌਂਕ, ਇੱਕ ਪੋਸ਼ ਏਰੀਆ ਤੇ ਇੱਕ ਦੂਜਾ ਮਿਡਲ ਏਰੀਆ, ਦੋਨੇ ਇਹਨੂੰ ਡਿਪੈਂਡ ਕਰਦੇ ਨੇ, ਇੱਥੇ ਲੋਕਾਂ ਦਾ ਰੋਜ਼ਗਾਰ ਆ। ਕੀ ਇਹ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹਨੂੰ ਪਹਿਲ ਤਰਜੀਹ ਦੇਣਾ ਚਾਹੀਦਾ ਹੈ?
ਜੀ ਉਹ ਤਾਂ ਹੁਣ ਉਹਨਾਂ ਦੀ ਅੰਦਰਲੀ ਉਹ ਹੈ ਕਿੱਦਾਂ, ਸਾਨੂੰ ਨਹੀਂ ਨਾ ਇਸ ਚੀਜ਼ ਬਾਰੇ ਨੌਲੇਜ। ਉਹਦਾ ਕੰਮ ਵਧੀਆ ਕਰ ਰਹੇ ਆ ਜੀ, ਵਧੀਆ ਮਜ਼ਬੂਤੀ ਵਾਲੀ ਚੀਜ਼ ਬਣੀ ਆ ਤੇ ਵਧੀਆ ਚੀਜ਼ ਨੂੰ ਬਣਨ ਨੂੰ ਥੋੜਾ ਬਹੁਤਾ ਤਾਂ ਟਾਈਮ ਲੱਗੇਗਾ ਜੀ।
ਪਰ ਲੋਕਾਂ ਦੇ ਕੰਮਾਂ ਦੇ ਉੱਤੇ ਜਿਹੜਾ ਇਫੈਕਟ ਪੈ ਰਿਹਾ?
ਭਾਜੀ, ਉਹ ਤਾਂ ਹੁਣ ਜੇ ਕੰਮ ਹੋ ਰਿਹਾ ਤਾਂ ਥੋੜਾ ਜਿਹਾ ਤਾਂ ਸਾਰਿਆਂ ਨੂੰ ਕਰਨਾ ਹੀ ਪੈਣਾ ਜੀ। ਹੁਣ ਕਿਸੇ ਨਾਲ ਆਪਾਂ ਉਹ ਨਹੀਂ ਕਰ ਸਕਦੇ ਹੈਗੇ ਕਿ ਕੰਮ ਕਿਸੇ ਨੂੰ ਇਫੈਕਟ ਪੈ ਰਿਹਾ ਜਾਂ ਨਹੀਂ। ਲੇਕਿਨ ਹਾਂ ਚਲੋ ਇੱਕ ਖੋਲਤਾ, ਉਹਦੇ ਨਾਲ ਥੋੜੀ ਆਵਾਜਾਈ ਨਾਲ ਕੰਮ ਸਾਰਿਆਂ ਦੇ ਰੁੜ ਗਏ ਹੋਏ ਆ। ਪਹਿਲੇ ਫਰਕ ਸੀਗਾ, ਹੁਣ ਠੀਕ ਆ, ਚੱਲ ਰਿਹਾ ਕੰਮ ਸਾਰਾ।
ਸੋ ਬਿਲਕੁਲ ਇਹ ਉਹ 4 ਮਹੀਨਿਆਂ ਦੇ ਉੱਤੋਂ ਦੀ ਜਿਹੜਾ ਕੀ ਆ ਇਹ ਦਮੋਰੀਆ ਪੁਲ ਬੰਦ ਕੀਤਾ ਹੋਇਆ, ਜਿਹਦੇ ਨਾਲ ਲੋਕਾਂ ਨੂੰ ਇੱਥੋਂ ਦੀ ਆਵਾਜਾਈ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਆ। ਤੇ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਲੋਕਾਂ ਦੇ ਜਿਹੜੇ ਕੰਮਕਾਰ ਆ ਇਸ ਏਰੀਏ ਦੇ ਵਿੱਚ, ਉਹ ਕੰਮਕਾਰ ਨੂੰ ਕੀ ਫਰਕ ਪੈਂਦਾ ਹੈ, ਇਹ ਲੋਕਾਂ ਤੋਂ ਅਸੀਂ ਜਿਹੜਾ ਪੁੱਛਾਂਗੇ, ਕਿਉਂਕਿ ਇਹ ਬਹੁਤ ਇੱਥੋਂ ਦੀ ਇੱਕ ਸਾਈਡ ਜਿਹੜੀ ਖੁੱਲੀ ਆ, ਲੋਕ ਸ਼ਾਮ ਨੂੰ ਜਾਂ ਸਵੇਰੇ ਜਦੋਂ ਲੋਕਾਂ ਨੇ ਟ੍ਰੈਫਿਕ ਕੰਮ 'ਤੇ ਜਾਣਾ ਹੁੰਦਾ ਆ ਤੇ ਉਹ ਟ੍ਰੈਫਿਕ ਜਿਹੜੀ ਆ ਲੋਕਾਂ ਨੂੰ ਜਿਹੜੀ ਪਰੇਸ਼ਾਨ ਕਰਦੀ ਆ। ਬਾਈ ਜੀ ਇੱਥੇ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ, ਪੁੱਛਣ ਦੀ ਕੋਸ਼ਿਸ਼ ਕਰਦੇ ਆ। ਲਾਲਾ ਜੀ, ਇੱਧਰ ਹੀ ਰਹਿੰਦੇ ਹੋ ਕਿਤੇ?
ਨਹੀਂ ਜੀ।
ਲਾਲਾ ਜੀ, ਇਹ ਦਮੋਰੀਆ ਪੁਲ ਜਿਹੜਾ ਇਹ ਇੱਕ ਪਾਸਾ ਬੰਦ ਆ, ਇਹ 3 ਮਹੀਨੇ ਬਾਅਦ ਇੱਕ ਪਾਸਾ ਖੋਲਿਆ, ਇਹਦੇ ਨਾਲ ਕੁਝ ਪਹਿਲੇ ਨਾਲੋਂ ਕੁਝ ਬੈਨੀਫਿਟਸ ਹੋਇਆ ਕਿ ਲੋਕਾਂ ਦੇ ਸਿਰਫ ਕੰਮ ਹੀ ਬੰਦ ਹੋਏ 4 ਮਹੀਨੇ ਲਈ?
ਹੁਣ ਤਾਂ ਕੰਮ ਖੋਲੀ ਗਈ ਹੈ।
ਪਰ 4 ਮਹੀਨੇ?
4 ਮਹੀਨੇ ਤਾਂ ਬਿਲਕੁਲ ਹੀ ਬੰਦ ਰਹੇ।
ਕਿੰਨੀ ਦੂਰੋਂ ਘੁੰਮ ਕੇ ਜਾਣਾ ਪੈਂਦਾ ਜੀ?
ਉਧਰੋਂ ਕਾਫੀ 2-3 ਕਿਲੋਮੀਟਰ ਘੁੰਮ ਕੇ ਜਾਣਾ।
2-3 ਕਿਲੋਮੀਟਰ। ਪਰ ਲੋਕ ਜਿਹੜੇ ਇੱਥੋਂ ਦੀ ਜਿਨ੍ਹਾਂ ਨੇ ਬਿਲਕੁਲ ਨੇੜੇ ਤੇੜੇ ਜਾਣਾ ਹੋਵੇ ਜਾਂ ਲੋਕਾਂ ਦੇ ਜਿਹਨਾਂ ਦੇ ਘਰ ਆ ਉਹਨਾਂ ਲਈ?
ਮੰਨ ਲਓ ਇੱਥੇ ਹੀ ਆਰੀਆ ਸਕੂਲ ਹੀ ਜਾਣਾ ਹੋਵੇ ਤਾਂ ਵੀ ਉਧਰੋਂ ਘੁੰਮ ਕੇ ਜਾਣਾ ਪੈਣਾ।
ਉਹ ਭਾਰਤ ਨਗਰ ਚੌਂਕ 'ਚ ਘੁੰਮ ਕੇ
ਉਹ ਜਿਹੜਾ ਹੈਗਾ।
ਲੱਕੜ ਵਾਲਾ ਪੁਲ ਤੋਂ, ਲੱਕੜ ਵਾਲੇ ਪੁਲ ਤੋਂ ਵੀ ਤੁਰ ਕੇ ਆ ਸਕਦੇ ਹੋ ਨਾ?
ਹਾਂਜੀ ਜੀ।
ਤੇ ਉਹ ਜਿਹੜਾ ਜਿਹਨੇ ਬਾਈਕ ਬੁੱਕ ਜਾਣਾ ਉਹਦੇ ਲਈ ਔਖਾ ਹੈ। मियाँ जी, इधर ही रहते हो? मियाँ जी, दमोरिया पुल में क्या खास हुआ पहले से?
पहले से बस ये वाला रास्ता खुल गया। पहले हम लोग आते थे, इधर जाना है सोनी मोहल्ला तो लक्कड़ वाले पुल से घूम के जाना पड़ता था।
नहीं, जब पहले जो दोनों खुले हुए थे, पहले में और अब में क्या फर्क डाला?
हाँ। कोई फर्क नहीं है।
कोई फर्क नहीं?
कोई फर्क नहीं है। क्या है, वही रास्ता है, ये चालू हो जाएगा, बस हो जाएगा।
जो जैसे पहले था वैसे थोड़ा सा लीता पोती कर दी है, पर 4 महीने।
हाँ, कोई ये नहीं है कि मतलब ये रास्ता चौड़ा हो गया या रोड चौड़ी हो गई, कोई है नहीं, बस वैसे ही है।
बस वो वैसे ही है। पर लोगों को जो दिक्कतें आई हैं 4 महीने, अब भी सरकार खोल नहीं रही, क्या कोई मुहूर्त के इंतजार में है?
वो आएंगे कोई प्रधान उधान, फीता काटेंगे, चल देंगे।
फीता काटेंगे तब। पर लोगों की तकलीफ नहीं?
नहीं नहीं, वो देखो सब बन गया है ना, मगर अभी नहीं खुलेगा, जब मुहूर्त होगा तब।
ਜੀ।
हाँ।
यानी कि सारी बात मुहूर्त पर है।
हाँ, मुहूर्त पर।
पर पब्लिक जाए भाड़ में, चाहे 4 किलोमीटर घूम के, चाहे सुबह शाम जहाँ बच्चे इधर स्कूल पढ़ने आते, प्रॉब्लम आए जो कॉलेज रोड ਕੋਈ ਮਤਲਬ।
वो उनसे कोई मतलब नहीं है।
ਸੋ ਇਹ ਉਹ ਤੁਹਾਨੂੰ ਦਮੋਰੀਆ ਪੁਲ ਦਿਖਾਉਂਦੇ ਜਿਹੜਾ ਕਿ ਇਹ ਆਮ ਆਦਮੀ ਪਾਰਟੀ ਜਿਹੜੀ ਹਜੇ ਕੀ ਹੈ ਸ਼ਾਇਦ ਜਾਂ ਸਰਕਾਰਾਂ ਮਹੂਰਤ ਨੂੰ ਜਿਹੜੀਆਂ ਇਹ ਉਡੀਕਦੀਆਂ ਪਈਆਂ ਨੇ, ਕਿਉਂਕਿ ਇਹ ਪੁਲ ਤੁਸੀਂ ਜ਼ੂਮ ਕਰਕੇ ਦਿਖਾਣਾ ਚਾਹਾਂਗੇ ਕਿ ਇਹ ਦੋਨੇ ਪਾਸੇ ਜਿਹੜੀਆਂ ਦਮੋਰੀਆ ਪੁਲ ਜਿਉਂ ਦਾ ਤਿਉਂ ਆ। ਬਸ ਇਹ ਆ ਵੀ ਅੱਗੇ ਥੋੜੀ ਜਿਹੀ ਉੱਪਰੋਂ ਦੀ ਮਿੱਟੀ ਦਿਖਦੀ ਹੁੰਦੀ ਸੀ, ਉਹ ਢੱਕ ਦਿੱਤੀ ਗਈ ਆ। ਤੇ ਬਾਕੀ ਜੇ ਗੱਲ ਕਰੀਏ, ਰਸਤਾ ਵੀ ਓਨਾ ਹੀ ਚੌੜਾ, ਪਰ ਇਹਨੂੰ ਹਜੇ ਖੋਲਿਆ ਨਹੀਂ ਜਾ ਰਿਹਾ। ਸਿਰਫ ਦੋ ਉਧਰਲੇ ਪਾਸੇ ਦੋ ਜਾਂ ਤਿੰਨ ਜਿਹੜੇ ਟੀਨ ਲਾ ਕੇ ਇਹਨੂੰ ਬੰਦ ਕੀਤਾ ਹੋਇਆ। ਗੱਭੇ ਕੁਰਸੀਆਂ, ਸਕੂਟਰ ਸਭ ਕੁਝ ਪਿਆ ਆ ਤੇ ਪਰ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆਉਂਦੀ ਆ, ਉਹਦਾ ਕੋਈ ਵੀ ਨਹੀਂ ਹੈਗਾ। ਸੋ ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਦੁਕਾਨ ਵਾਲੇ ਵਿਚਾਰੇ ਵਿਹਲੇ ਹੀ ਬੈਠੇ ਨੇ। ਸੋ ਨਾ ਕੋਈ ਕੰਮ ਨਾ ਕਾਜ, ਲੋਕਾਂ ਨੂੰ ਬੇਫਾਲਤੂ ਜਿਹੜਾ ਪਰੇਸ਼ਾਨੀ। ਲਾਲਾ ਜੀ, ਕੀ ਕਹਿਣਾ ਚਾਹੋਗੇ ਦਮੋਰੀਆ ਪੁਲ ਦੇ ਬਾਰੇ? ਇੱਥੇ ਕਿਤੇ ਲਾਗੇ ਰਹਿੰਦੇ ਹੋ?
ਹਾਂਜੀ, ਇੱਥੇ ਹੀ ਰਹਿੰਦਾ ਮੈਂ।
ਦਮੋਰੀਆ ਪੁਲ ਬਾਰੇ ਕੀ ਖਾਸ ਕਹਿਣਾ ਚਾਹੋਗੇ? ਪਹਿਲਾਂ ਨਾਲੋਂ ਕੀ ਇਹ 'ਚ ਫਰਕ ਪਾਇਆ ਗਿਆ?
ਫਰਕ ਤਾਂ ਕੁਝ ਨਹੀਂ ਪਾਇਆ ਗਿਆ, ਇਹ ਹੁਣ ਸਾਫ਼ ਕਰਕੇ ਬਣਾ ਰਹੇ ਨੇ। ਇਹ ਇਧਰੋਂ ਵੀ ਰਸਤਾ ਖੁੱਲ ਜਾਣਾ ਮੱਲਾ 15 ਨੂੰ।
ਪਹਿਲਾਂ ਵੀ ਤਾਂ ਦੋਨੇ ਪਾਸੇ ਹੀ ਸੀਗਾ।
ਹਾਂ, ਪਹਿਲਾਂ ਵੀ ਦੋਨੇ ਪਾਸੇ ਸੀ, ਹੁਣ ਵੀ ਦੋਨੇ ਪਾਸੇ ਰਹੂਗਾ।
ਤੇ ਉਹ ਫਿਰ ਫਰਕ ਕੀ ਪਿਆ?
ਫਰਕ ਤਾਂ ਕੁਝ ਨਹੀਂ ਪੈਣਾ।
4 ਮਹੀਨੇ ਕੰਮ ਬੰਦ।
4 ਮਹੀਨੇ ਕੰਮ ਬੰਦ, ਸਾਰੇ ਕੰਮ ਬੰਦ ਕਰ ਦਿੱਤੇ ਇਹਨਾਂ ਨੇ।
ਤੇ ਲੋਕਾਂ ਨੂੰ ਇੱਥੋਂ ਦੀ ਉਹ ਲੱਕੜ ਵਾਲੇ ਪੁਲ ਤੋਂ ਜਾਂ ਤੁਰ ਕੇ ਆਓ ਜਾਂ ਭਾਰਤ ਨਗਰ ਚੌਂਕ ਘੁੰਮ ਕੇ ਆਓ।
ਭਾਰਤ ਨਗਰ ਚੌਂਕ ਵੱਲ ਦੀ ਵੀ ਘੁੰਮ ਕੇ ਆਉਣਾ ਪੈਂਦਾ ਹਾਂ।
ਘੁੰਮ ਕੇ ਆਉਣਾ ਪੈਣਾ। ਸੋ ਇਹ ਲੱਗਦਾ ਵੀ ਕਿ ਸਰਕਾਰਾਂ ਸਿਰਫ ਆਪਣੇ ਆਪਣੇ ਜਿਹੜੇ ਮਹੂਰਤ ਨੂੰ ਜਾਂ
ਆਪਣਾ ਫਾਇਦਾ ਕਰਦੀ ਹੈ ਨਾ, ਕਿਸੇ ਦੇ ਬਾਰੇ ਥੋੜ੍ਹਾ ਸੋਚਦੀ, ਜਨਤਾ ਬਾਰੇ, ਗਰੀਬਾਂ ਦੇ ਬਾਰੇ ਨਹੀਂ ਸੋਚਿਆ, ਆਪਣੇ ਫਾਇਦਾ ਸੋਚਦੀ ਆ। ਸਾਡੇ ਬੰਦੇ ਲੱਗੇ ਹੋਏ ਨੇ ਵੀ ਅਸੀਂ ਆਪਣਾ ਹੀ ਕਮਿਸ਼ਨ ਖਾ ਲਈਏ।
ਸਵੇਰੇ ਸ਼ਾਮ ਕਿੰਨੀ ਪ੍ਰੋਬਲਮ ਆਉਂਦੀ ਇੱਥੇ?
ਹੈ ਜੀ, ਇੱਥੇ ਸਵੇਰੇ ਸ਼ਾਮ ਰੋਜ਼ ਪ੍ਰੋਬਲਮ ਆਉਂਦੀ ਰਹਿੰਦੀ ਹੈ।
ਭੀੜ ਦੀ?
ਭੀੜ ਦੀ ਪ੍ਰੋਬਲਮ ਆ।
ਤੇ ਬਸ ਜੇ ਲੋਕੀ ਪਰੇਸ਼ਾਨ ਹੋ ਰਹੇ ਨੇ, ਪਰ ਮਹੂਰਤ ਖੋਊਂਗਾ ਤਾਂ ਹੀ ਖੁੱਲੂਗਾ।
ਹਾਂ, ਮਾਹੌਲ ਖੁੱਲੂਗਾ ਫੇਰ ਹੀ ਹੈ ਨਾ, ਫੇਰ ਹੀ ਕੰਮ ਕਾਰ ਚੱਲੂਗਾ।
ਸੋ ਬਿਲਕੁਲ ਇਹ ਲੋਕ ਨੇ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ, ਉਹ ਉਧਰ ਗੱਡੀ ਵੀ ਟੋਹ ਕੇ ਲੈ ਕੇ ਜਾਂਦੇ ਪਏ ਨੇ। ਪਰ ਜੇ ਆਹੀ ਤੁਹਾਨੂੰ ਇੱਥੋਂ ਚੰਦ ਕਦਮਾਂ ਦੇ ਉੱਤੇ ਸਿਵਲ ਲਾਈਨ ਦੇ ਵਿੱਚ ਜਿਹੜੀਆਂ ਪੋਸ਼ ਏਰੀਆ ਵਿੱਚ ਗੱਡੀਆਂ ਔਰ ਰੋਡ ਘੇਰ ਕੇ ਖੜੀਆਂ ਨੇ। ਸੋ ਲੋਕਾਂ ਨਾਲ, ਆਂਦੇ ਜਾਂਦੇ ਲੋਕਾਂ ਨਾਲ ਵੀ ਜਿਹੜੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੀਆਂ ਜੀ, ਇੱਥੇ ਹੀ ਰਹਿੰਦੇ ਹੋ? ਅਸੀਂ ਕਿਹੜਾ ਲੋਕਾਂ ਬਾਰੇ ਹੀ ਪੁੱਛਣਾ, ਆ ਜਾਓ। हमारा कोई पर्सनल सवाल नहीं है, हमारा जनता का सवाल है। यहीं पर रहते हो कहीं?
हाँ, छावनी मोहल्ला।
छावनी मोहल्ला में।
जी।
4 महीने बंद रहा, क्या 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 दिक्कतें आ रही हैं?
लोगों को काफ़ी परेशानी आई।
जी।
हाँ, लोगों को काफ़ी घूम के जाना पड़ा, आना जाने में थोड़ा औखा हुआ, लेकिन अब ठीक है।
अब ठीक है। अच्छा मियाँ जी, अभी भी एक साइड बंद है, इसमें क्या लगता है आपको, अभी कौन सा हीरे मोती जड़ना रह गया?
अब देखो, प्रशासन का काम है, हम लोग तो कुछ नहीं, अभी तो देखने में तो कुछ नहीं लगता बाकी है।
लगता है कुछ बाकी है? मुहूर्त बाकी है।
मुहूर्त बाकी है।
तभी बंद है।
जी, जी, जी।
पर मियाँ जी, अगर यहाँ से चंद कदमों पे अगर आपने आना होता था तो फिर कहाँ से घूम कर आते थे?
वो लक्कड़ पुल।
लक्कड़ पुल से।
लंबा घूम के आना पड़ता था।
ठीक। जो बच्चे यहाँ से बिल्कुल कॉलेज रोड पर जाते हैं, क्या उनकी दिक्कतें?
जी, जी, काफ़ी दिक्कतें तो काफ़ी आती थी।
ਸੋ ਇੱਕ ਤਾਂ ਆਹ ਜਿਹੜਾ ਪੁਲ ਆ ਜਿਹੜਾ ਬੰਦ ਆ, ਇੱਕ ਪੁਲ ਲੁਧਿਆਣਾ ਦਾ ਹੋਰ ਆ ਜਿਹੜਾ ਅਜੂਬਾ ਆ ਚਾਂਦ ਸਿਨੇਮੇ ਦੇ ਸਾਹਮਣੇ, ਉਹਦਾ ਵੀ ਅੱਜ ਮੰਤਰੀ ਸਾਹਿਬ ਜਿਹੜੇ ਹੈ ਭਗਵੰਤ ਮਾਨ ਸਾਹਿਬ ਨੇ ਉਹਦੀ ਓਪਨਿੰਗ ਕਰਨੀ ਸੀਗੀ। ਜਿਹੜੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ, ਹੁਣ ਉਹੀ ਜਨਤਾ ਨੂੰ ਸਿਰਫ ਮਹੂਰਤ ਲਈ ਉਹਨਾਂ ਦੇ ਪਰੇਸ਼ਾਨੀਆਂ ਆ ਰਹੀਆਂ ਨੇ। ਉਹਦਾ ਅੱਜ DPRO ਵੱਲੋਂ ਸੱਦਾ ਪੱਤਰ ਪਾਇਆ ਗਿਆ ਸੀ ਯੈਲੋ ਕਾਰਡ ਵਾਲਿਆਂ ਨੂੰ, ਕਿਉਂਕਿ ਜਦੋਂ ਸਰਕਾਰ 'ਚ ਬੰਦਾ ਨਹੀਂ ਹੁੰਦਾ ਤੇ ਫਿਰ ਉਹਨੂੰ ਸਾਡੇ ਵਰਗਾ ਸੋਸ਼ਲ ਮੀਡੀਆ ਉਹਨੂੰ ਬਹੁਤ ਪਸੰਦ ਹੁੰਦਾ, ਕਿਉਂਕਿ ਉਹਦੀ ਆਵਾਜ਼ ਜਿਹੜੀ ਲੋਕਾਂ ਤੱਕ ਜਾਣ ਲਈ। ਪਰ ਜਦੋਂ ਬੰਦਾ ਸੱਤਾ ਵਿੱਚ ਆ ਜਾਂਦਾ ਫਿਰ ਉਹਨਾਂ ਯੈਲੋ ਕਾਰਡ ਵਾਲੇ ਜਿਨ੍ਹਾਂ ਦੀ ਜੇਬ ਦੇ ਵਿੱਚ ਨੋਟ ਪੈਂਦੇ ਆ, ਯੈਲੋ ਕਾਰਡ ਪੀਲੀ ਪੱਤਰਕਾਰੀ, ਜਿਹਨੂੰ ਯੈਲੋ ਕਾਰਡ ਪੀਲੀ ਪੱਤਰਕਾਰੀ ਵੀ ਕਹਿ ਸਕਦਾ, ਕਿਉਂਕਿ ਵੱਡੀਆਂ ਅਖਬਾਰਾਂ ਨੂੰ ਐਡ ਜਾਂਦੀ ਆ, ਵੱਡੇ ਚੈਨਲਾਂ ਨੂੰ ਐਡ ਜਾਂਦੀ ਆ, ਤੇ ਜਿਹੜਾ ਨੇ ਕੋਈ ਤੁਹਾਨੂੰ ਜੋ ਸਰਕਾਰ ਕਰਦੀ ਪਈ ਆ, ਗਲਤ ਕਰਦੀ ਪਈ ਆ, ਉਹ ਦਿਖਾਣਾ ਨਹੀਂ ਹੈ। ਸੋਸ਼ਲ ਮੀਡੀਆ ਦਾ ਕੰਮ ਹੁੰਦਾ ਦਿਖਾਣਾ, ਤੇ ਉੱਥੇ ਯੈਲੋ ਕਾਰਡ ਵਾਲਿਆਂ ਨੂੰ ਆਉਣਾ ਉਚਿਤ ਆ, ਯੈਲੋ ਕਾਰਡ ਤੋਂ ਬਿਨਾਂ ਆਉਣਾ ਉਚਿਤ ਨਹੀਂ। ਪਰ ਆਹ ਮਹੂਰਤ ਪਿੱਛੇ ਇੱਕ ਪੁਲ ਰੁਕਿਆ ਹੋਇਆ, ਇੱਕ ਸਾਈਡ ਤੋਂ ਡਬਲ ਜਿਹੜੀ ਆ ਟ੍ਰੈਫਿਕ ਜਾ ਰਹੀ ਆ ਤੇ ਲੋਕੀ ਪਰੇਸ਼ਾਨ ਹੁੰਦੇ ਨੇ। ਤੁਸੀਂ ਮੈਂ ਕੋਲ ਜਾ ਕੇ ਵੀ ਦਿਖਾ ਹੀ ਦਿੰਦਾ ਤੁਹਾਨੂੰ। ਸੋ ਇੱਥੇ ਕੋਲੋਂ ਦੀ ਦਿਖਾ ਦਿੰਦੇ ਆ ਕਿ ਕੀ ਕੀ ਇੱਥੇ ਰਹਿ ਗਿਆ ਆ, ਕੀ ਇੱਥੇ ਕਮੀਆਂ ਨੇ। ਆ ਸਾਫ਼ ਤੁਸੀਂ ਦੇਖ ਸਕਦੇ ਹੋ, ਵਿੱਚ ਇੱਕ ਜਿਹੜਾ ਮੁਲਾਜ਼ਮ ਆ ਉਹ ਲੰਮੀਆਂ ਤਾਣ ਕੇ ਪਿਆ ਹੋਇਆ ਆ, ਤੇ ਆਹ ਪੂਰਾ ਜਿਹੜਾ ਸਭ ਕੁਝ ਤਿਆਰ ਹੋ ਚੁੱਕਾ ਆ ਤੇ ਅੰਦਰ ਪੂਰਾ ਤੁਸੀਂ ਦੇਖ ਸਕਦੇ ਹੋ ਉਹ ਵੀ ਉਹਦਾ ਤੋਂ ਆ। ਬਾਈ ਜੀ, ਇਹ ਕਾਹਦੇ ਲਈ ਇਹ ਜਿਹੜਾ ਪੁਲ ਆ, ਤੁਸੀਂ ਵੈਸੇ ਚਲੋ ਤੁਸੀਂ ਤਾਂ ਸਿਕਿਉਰਿਟੀ 'ਤੇ ਹੋ ਬਾਈ ਜੀ, ਇਹ ਕੀ ਇਹ ਤੇ ਕੁਝ ਰਹਿੰਦਾ ਹੈ ਤਿਆਰ ਹੋਣਾ?
ਆ ਬਸ ਉੱਪਰ ਰਹਿ ਗਿਆ, ਪਿੱਲਰ ਜਿਹਾ ਪੈਣੇ ਆ, ਬਾਕੀ ਤਾਂ ਤਿਆਰ ਆ ਬਸ।
ਅੱਛਾ, ਇਹ ਪਿੱਲਰ ਕਾਹਦੇ ਰਹਿ ਗਏ ਜੀ?
ਉਹ ਜਿਹੜੇ ਉਧਰ ਸਾਈਡ ਤੇ ਪੈਣੇ ਨਾ ਉੱਪਰ ਛੱਤ ਤੇ, ਉਧਰਲਾ ਪਾਸੇ ਪੈਣੇ ਆ ਬਸ। ਆਹ ਦਿਖਾ।
ਕਿਹੜੇ ਪਿੱਲਰ?
ਆ ਉੱਪਰ ਹੀ ਰਹਿ ਗਿਆ ਬਸ। ਆਹ ਉੱਪਰਲੇ ਰਹਿ ਗਏ ਬਸ।
ਕਿਹੜੇ?
ਮਿੱਟੀ ਪੈਣੀ ਹੈ ਬਸ, ਮਿੱਟੀ ਪਾ ਕੇ ਤਿਆਰ ਹੋ ਜਾਣਾ, ਬਾਕੀ ਤਾਂ ਓਕੇ।
ਇਹ ਮਿੱਟੀ ਲਈ ਭਾਜੀ, ਇਹ ਜਿਹੜਾ ਥੱਲੋਂ ਤਿਆਰ ਆ, ਇਹਦੇ ਨਾਲ ਕੋਈ ਜਨਤਾ ਜਿਹੜੀ ਪਰੇਸ਼ਾਨ ਹੋ ਰਹੀ ਹੈ, ਇਹਦੇ ਨਾਲ ਕੋਈ ਕੰਸਰਨ ਨਹੀਂ?
ਇਹਦਾ ਇੱਕ ਤਾਂ ਪਾਣੀ ਆਂਦਾ ਜੀ ਇੱਥੋਂ।
ਅੱਛਾ ਜੀ।
ਆਹ ਤੁਹਾਡੇ ਸਾਹਮਣੇ ਭਰਿਆ ਪਿਆ ਦੇਖ ਲਓ।
ਅੱਛਾ ਜੀ।
ਬਾਕੀ ਦਾ ਬਸ ਇੱਧਰੋਂ ਬਸ ਥੋੜਾ ਜਿਹਾ।
ਤੁਸੀਂ ਤਾਂ ਚਲੋ ਸਿਕਿਉਰਿਟੀ ਹੈ, ਵੈਸੇ ਇੱਕ ਇਨਸਾਨੀ ਨਾਤੇ ਕਿ 4 ਮਹੀਨੇ 'ਚ ਕੀਤਾ ਕੀ ਇਹ ਜੇ ਪਾਣੀ ਆਂਦਾ ਤਾਂ?
ਨਹੀਂ ਨਹੀਂ, ਉਹ ਤਾਂ ਸੀਵਰੇਜ ਪਿੱਛੋਂ ਆਣਾ ਬਲੋਕ ਛਾਉਣੀ ਮਹੱਲੇ ਚੋਂ।
ਉਹ ਤਾਂ ਮੈਂ ਉਹੀ ਕਹਿੰਦਾ, ਸੀਵਰ ਪਿੱਛੋਂ।
ਇੱਧਰ ਆ ਪਏ ਆ ਤੁਹਾਡੇ ਸਾਹਮਣੇ।
ਹਾਂਜੀ।
ਕੱਲ ਇੱਧਰ ਚੱਲਿਆ ਸੀ ਕੰਮ, ਆ ਜਾਲ ਜੂਲ ਪਏ ਆ ਉੱਤੇ।
ਅੱਛਾ ਜੀ।
ਹਾਂਜੀ।
ਯਾਨੀ ਕਿ 4 ਮਹੀਨੇ ਜਿਹੜਾ ਬੰਦ ਰੱਖਣ ਤੋਂ ਬਾਅਦ ਵੀ ਹਜੇ ਕਈ ਕੰਮ ਪੈਂਡਿੰਗ ਹੈ।
ਅਜੇ 3-4 ਦਿਨ ਕਹਿੰਦੇ ਆ ਲੱਗ ਜਾਣੇ।
3-4 ਦਿਨ ਆਏ। ਸੋ ਬਿਲਕੁਲ, ਕਿਉਂਕਿ ਇਹ ਤਾਜ ਮਹਿਲ ਬਣਨਾ ਆ। ਸੋ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਇਹ ਨਾਲਾ ਆ ਜਿਹੜਾ ਇੱਧਰ ਨਾਲੋਂ ਨਾਲ, ਇਹ ਵੀ ਜਿਹੜਾ ਕੀ ਆ ਇੱਥੋਂ ਪਿੱਛੋਂ ਦੀ ਪਾਣੀ ਛੱਡਿਆ ਹੋਇਆ, ਇੱਥੋਂ ਦੀ ਬੰਦ ਕੀਤਾ ਹੋਇਆ ਅਜੇ ਜਾਂ ਅੱਗੇ ਆ ਨਹੀਂ ਰਿਹਾ। ਪਰ ਵੱਡੀ ਗੱਲ ਆ ਕਿ ਲੋਕ ਪਰੇਸ਼ਾਨ ਹੋ ਰਹੇ ਆ।
ਲੋਕਾਂ ਦੀ ਦਿੱਕਤ ਕਿਉਂ ਨਹੀਂ ਕਿਸੇ ਲੀਡਰ ਨੂੰ ਦਿਖਦੀ? ਕਿਉਂ ਜੇ ਇਹਦੇ ਵਿੱਚ ਕੋਈ ਕਮੀ ਹੈ ਤੇ ਉਹਨੂੰ ਦਿਨਾਂ 'ਚ ਤਿਆਰ ਕਰਾਉਣਾ ਚਾਹੀਦਾ ਹੈ, ਉਹਨੂੰ ਲੰਬੇ ਟਾਈਮ ਕਿਉਂ ਪਾਉਣਾ ਚਾਹੀਦਾ? ਕਿਉਂਕਿ ਲੋਕ ਪਰੇਸ਼ਾਨ ਹੁੰਦੇ ਨੇ, ਲੋਕਾਂ ਦੇ ਕੰਮਕਾਰ ਠੱਪ ਨੇ, ਲੋਕਾਂ ਦੇ ਬਿਜ਼ਨਸ ਠੱਪ ਹੋ ਰਹੇ ਨੇ। ਸਰਕਾਰਾਂ ਕੰਮ ਚਲਾਉਣ ਲਈ ਆਉਂਦੀਆਂ ਨੇ ਕਿ ਬੰਦ ਕਰਨੀਆਂ? ਤੁਹਾਡਾ ਕੀ ਸਵਾਲ ਆ, ਤੁਹਾਡੇ ਕੀ ਜਵਾਬ ਆ, ਜ਼ਰੂਰ ਦੱਸਣਾ। ਜਦ ਤੱਕ ਜੁੜੇ ਰਹੋ United Post ਨਾਲ। ਕੈਮਰਾਮੈਨ ਸਤਪਾਲ ਦੇ ਨਾਲ ਮਨੋਜ ਹੀਰਾ।